ਗਾਈਜ਼, ਆਹ ਤੁਸੀਂ ਦੇਖ ਸਕਦੇ ਹੋ, ਮਲੋਟ ਪਹੁੰਚੇ ਟਰੈਕਟਰ ਦਾ ਸਮਾਨ ਲੈਣ ਬਾਈ ਹਰਦੀਪ ਸੇਖੋ ਜੀ ਨਾਲ। ਤੇ ਆਹ ਵੇਖ ਸਕਦੇ ਹੋ ਗਾਈਜ਼,
ਜੈਨੂਅਨ ਵਧੀਆ। ਦੇਸੀ ਵਾ ਨਵਾਂ ਜਦ ਕਰਾ ਕੇ ਦਊਂਗਾ, ਜਿੱਥੇ ਮਰਜ਼ੀ ਚੈੱਕ ਕਰਾਇਆ। ਹਾਂ, ਜਿੱਥੇ ਮਰਜ਼ੀ ਚੈੱਕ ਕਰਾਇਆ, ਦੇਸੀ ਕਹਿੰਦੇ ਕੋਈ ਦੁੱਗਣੇ ਪੈਸੇ ਦੇ।
ਟਰੈਕਟਰਾਂ ਦਾ ਸਾਰਾ ਸਮਾਨ ਪਿਆ ਹੋਇਆ। ਇੱਧਰ ਬਾਈ ਦੱਸੋ ਆ ਕੀ ਚੀਜ਼ ਆ?
ਇਹ ਆ ਜੀ swaraj ਅੱਠ ਸੌ ਪਚਵੰਜਾ ਦਾ air cleaner.
ਇਹ air cleaner ਆ ਜੀ।
ਦੇਸੀ ਦਾ ਤੈਨੂੰ ਨਵਾਂ ਹਜ਼ਾਰ ਰੁਪਏ ਮਿਲ ਜੂਗਾ। ਮਿਲ ਜਾਂਦਾ, ਉਹੀ ਤਾਂ ਤੁਹਾਨੂੰ ਆਖੀ ਜਾਂਦਾ। ਹਾਂ, ਇਹ ਦੇਸੀ ਨਹੀਂ ਹੈ ਨਾ। ਉਹ ਬਾਈ ਯਾਰ,
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਟਰੈਕਟਰਾਂ ਦਾ ਸਮਾਨ ਲੈਣ ਬਾਈ ਹਰਦੀਪ ਜੀ ਨਾਲ। ਤੇ ਆਹ ਤੁਸੀਂ ਸਾਰਾ ਵਿਊ ਵੇਖ ਸਕਦੇ ਹੋ ਗਾਈਜ਼, ਮਲੋਟ ਪਹੁੰਚੇ ਹੋਏ ਆ ਗਾਈਜ਼ ਆਪਾਂ। ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਟਰੈਕਟਰਾਂ ਦਾ ਸਾਰਾ ਕਬਾੜ ਇੱਥੇ ਮਿਲਦਾ ਵਾ। ਪੁਰਾਣਾ ਸਮਾਨ ਵੀ ਰੱਖ ਲੈਂਦੇ ਆ ਜੇ ਕਿਸੇ ਨੇ ਲੈਣਾ ਹੋਵੇ ਤਾਂ। ਆਹ ਗਾਈਜ਼ ਤੁਸੀਂ ਦੇਖ ਸਕਦੇ ਹੋ।
ਕਿਹੜੀ ਦੁਕਾਨ ਆ?
ਗਾਈਜ਼ ਆ ਦੇਖ ਸਕਦੇ ਹੋ, ਸਾਰੇ ਪਾਸੇ ਦੁਕਾਨਾਂ ਹੀ ਦੁਕਾਨਾਂ ਸਾਰੀਆਂ ਟਰੈਕਟਰ। ਗਾਈਜ਼, ਇੱਧਰ ਦੇਖ ਸਕਦੇ ਹੋ ਕਿੰਨਾ ਕਬਾੜ, ਹਰੇਕ ਆਈਟਮ ਟਰੈਕਟਰਾਂ ਦੀ ਮਿਲ ਰਹੀ ਹੈ ਇੱਥੋਂ।
ਸਵਰਾਜ ਦੀ ਭੱਠੀ ਚਾਹੀਦੀ ਆ। ਛੱਤੀ ਤੀਹ ਦਾ ਹਿੱਸਾ ਹੈਗਾ ਫਰੰਟ ਫਰੰਟ ਆਪਣੇ ਕੋਲ ਇਹਦਾ ਸੰਤਾਲੀ ਦਾ।
ਪਿਛਲਾ ਕਾ ਅਗਲਾ
ਆਪਾਂ ਆਏ ਆ ਆਪਾਂ ਉੱਪਰਲੇ ਫਲੋਰ ਤੇ। ਇੱਧਰ ਗਾਈਜ਼ ਟਰੈਕਟਰਾਂ ਦੇ ਇੰਜਨ ਇੰਜਨ ਆ ਗਾਈਜ਼। ਤੇ ਬਾਈ ਜੀ ਦੂਸਰੇ ਫਲੋਰ ਤੇ ਜਾ ਰਹੇ ਆ ਤੇ ਆਪਾਂ ਵੀ ਜਾ ਰਹੇ ਨਾਲ ਨਾਲ। ਸੋ ਗਾਈਜ਼, ਸੈਕੰਡ ਫਲੋਰ ਤੇ ਪਹੁੰਚ ਚੁੱਕੇ ਆ। ਇੱਥੇ ਵੀ ਤੁਸੀਂ ਵੇਖ ਸਕਦੇ ਹੋ ਗਾਈਜ਼ ਸਮਾਨ, ਤੇ ਆ ਸਾਰਾ ਸਮਾਨ ਪਿਆ ਗਾਈਜ਼। ਇੱਧਰ ਬਾਈ ਜੀ ਆਪਣਾ ਸਮਾਨ ਦਿਖਾ ਰਹੇ ਆ।
ਉਹ ਖੁੱਲਿਆ ਪਿਆ ਸਾਲਾ।
ਹੂੰ, ਉਹ ਤਾਂ ਕੱਲਾ ਬੀਮ ਹੀ ਹੈ।
ਆ ਪਿਆ ਕੰਪਲੀਟ।
ਸਮੇਤ ਚੁੱਲ੍ਹਾ
ਚੁੱਲ੍ਹਾ ਨਿਕਲ ਜਾਏਗਾ, ਚੁੱਲ੍ਹਾ ਨਹੀਂ ਲੈਣਾ ਤਾਂ
ਚੁੱਲ੍ਹਾ ਉਹਦੇ ਆ ਜਾਊਗਾ ਫਿੱਟ ਦਾ, ਸਮੇਤ ਚੁੱਲ੍ਹਾ ਲੈ ਲੈਂਦੇ ਹਾਂ।
ਇਹ ਤੁਹਾਨੂੰ ਪਤਾ, ਚੁੱਲ੍ਹੇ ਸਨੇ ਲੈਣਾ ਪਏਗਾ।
ਹੂੰ
ਸਮਾਨ ਆਪਾਂ ਖਰੀਦ ਲਿਆ ਵਾ, ਅੱਧਾ ਸਮਾਨ ਕੱਟ ਚ ਪਾ ਲਿਆ ਵਾ। ਇੱਧਰ ਬਾਈ ਹਰਦੀਪ ਜੀ ਕਹਿੰਦੇ ਅੱਜ ਬੁਲਟ ਹੀ ਖਿੱਚਦਾ ਮਲੋਟ ਤੋਂ, ਨਾਲੇ ਗੇੜਾ ਸ਼ੇੜਾ ਕੱਢਣ ਆ ਗਏ। ਤੇ ਚੱਲਦੇ ਆ ਫਿਰ ਪਿੰਡ ਗਾਈਜ਼, ਤੇ ਆਪਣੇ ਪਿੰਡ ਅੱਜ ਟੂਰਨਾਮੈਂਟ ਵੀ ਆ ਤੇ ਦਿਖਾਉਂਦੇ ਆ ਉੱਥੋਂ ਦਾ ਵੀ ਥੋੜਾ ਬਹੁਤ ਵਿਊ।
ਕੱਲ ਨੂੰ ਲਾਸਟ ਦਿਨ।
ਕੱਲ ਨੂੰ ਗਾਈਜ਼ ਲਾਸਟ ਲਾਸਟ ਦਿਨ ਆ ਟੂਰਨਾਮੈਂਟ ਦਾ। ਤੇ ਬਾਈ ਹਰਦੀਪ ਜੀ, ਬਾਈ
ਉਹ ਤਾਂ ਅਸੀਂ ਥੋੜੇ ਲੇਟ ਹੀ ਗਏ ਕਿਉਂਕਿ ਘਰੋਂ ਲੇਟ ਤੁਰੇ ਸੀ ਥੋੜੇ ਜਿਹੇ।
ਕੁਝ ਸਮਾਂ ਸਾਨੂੰ ਰਸਤੇ ਦੇ ਵਿੱਚ ਲੱਗ ਗਿਆ
ਬਾਕੀ ਕੁਛ ਰਸਤੇ 'ਚ ਮਿਲ ਗਿਆ ਸੀ ਪੁਰਾਣਾ ਮਿੱਤਰ, ਫਿਰ ਉਹਨਾਂ ਦੇ ਘਰੇ ਲੱਗ ਗਿਆ ਘੰਟਾ ਡੇਢ ਘੰਟਾ। ਤੇ
ਤੇ ਫਿਰ ਦੋ ਵਜੇ ਗਾਈਜ਼ ਤੁਰੇ ਤੇ ਹੁਣ ਤੱਕ ਚੱਲਦੇ ਆ ਆਪਣੇ ਪਿੰਡ ਨੂੰ। ਸੋ ਦਿਖਾਉਂਦੇ ਦਿਖਾਉਂਦੇ ਰਵਾਂਗੇ ਆਪਾਂ ਰਾਹ ਦਾ ਵਿਊ ਤੁਹਾਨੂੰ, ਬਣੇ ਰਹੋ ਗਾਈਜ਼ ਵਲੌਗ ਦੇ ਨਾਲ। ਇਸ ਜਾ ਰਹੇ ਸੀ ਆਪਾਂ ਪਿੰਡ ਨੂੰ ਤੇ ਰਸਤੇ ਦੇ ਵਿੱਚ ਬਾਈ ਜੀ ਕਹਿੰਦੇ ਕੁਝ ਖਾਣਾ ਵਾ ਤੇ ਹੋਟਲ ਤੇ ਰੁਕ ਗਏ। ਇੱਧਰ ਬਾਈ ਜੀ ਬੈਠੇ ਆ ਤੇ ਖਾਂਦੇ ਹਾਂ ਫਿਰ ਗਾਇਸ, ਸਮੋਸੇ ਮੰਗਾਏ ਵੇ ਆ, ਸਮੋਸੇ ਖਾ ਕੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਪਿੰਡ ਨੂੰ ਤੇ ਥੋੜ੍ਹਾ ਜਿਹਾ ਆਪਾਂ ਮੇਲਾ ਵੀ ਵੇਖ ਕੇ ਆਵਾਂਗੇ। ਟੂਰਨਾਮੈਂਟ ਚੱਲ ਰਿਹਾ ਨਾ ਆਪਣੇ ਪਿੰਡ, ਤੇ ਦਿਖਾ ਦਾਂਗੇ ਗਾਇਸ ਤੁਹਾਨੂੰ ਵੀ ਥੋੜ੍ਹਾ ਬਹੁਤ ਵਿਊ। ਸਮੋਸੇ ਆ ਗਏ ਆਪਣੇ, ਸਮੋਸੇ ਖਾ ਰਹੇ ਆ ਇੱਧਰ ਬਾਈ ਜੀ। ਕਿਵੇਂ ਆ ਟੇਸਟ ਦੱਸੋ?
ਘੈਂਟ।
ਟੇਸਟ ਗਾਇਸ ਘੈਂਟ ਆ, ਮੈਂ ਹਜੇ ਟੇਸਟ ਕਰਨ ਲੱਗਾ ਵਾਂ। ਬਾਈ ਟੇਸਟ ਬਹੁਤ ਘੈਂਟ ਆ। ਆਪਣੇ ਪੰਜਾਬੀ ਵੀਰਾਂ ਦਾ ਇਹ ਹੋਟਲ ਆ ਤੇ ਸਮੋਸੇ ਗਾਇਸ ਬਹੁਤ ਟੇਸਟੀ। ਫਿਰ ਖਾ ਕੇ ਚੱਲਦੇ ਆਂ ਆਪਾਂ ਪਿੰਡ ਨੂੰ। ਝਾਂਦੀ ਆ ਬਸ ਸਾਰੇ ਉਹ ਸਾਰੇ ਚੱਕ ਗਿਆ ਮੇਰੇ। ਹਾਂਜੀ ਗਾਇਸ, ਮੁਕਤਸਰ ਪਹੁੰਚ ਚੁੱਕੇ ਆ ਜੀ ਤੇ ਜਾ ਰਹੇ ਆ ਆਪਣੇ ਪਿੰਡ ਨੂੰ, ਪਿੱਛੇ ਪੁਲਿਸ ਆ ਰਹੀ ਆ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਪਣੇ ਟਰੈਕਟਰ ਨੂੰ ਇੱਕ ਵਾਰ ਕਰਨ ਲੱਗੇ ਹਾਂ non turbo ਤੇ ਦੇਖਦੇ ਹਾਂ ਫਿਰ ਕਿੰਨਾ ਕੁ ਫਰਕ ਲੱਗਦਾ ਇੱਕ ਵਾਰ। ਪਰ ਉਹ ਲੱਗੇ ਨੂੰ ਕਾਫੀ ਟਾਈਮ ਹੋ ਗਿਆ ਸੀ, ਮੈਂ ਕਿਹਾ ਚਲੋ ਆਵਾਜ਼ ਜੀ ਉਹ ਜਿਹੜੀ ਮਿਸ ਕਰਦੇ ਸੀ ਪਹਿਲਾਂ ਵਾਲੀ, ਤੇ ਬਾ ਕਰਦੇ ਆਂ ਦੀ ਬਦਲਾ ਸ਼ਦਲੀ। ਇਹ ਆ ਗਿਆ ਜੀ ਇਹਦਾ air cleaner. ਇਹਦੇ ਤੇ ਆਪਣਾ ਲੱਗੀ ਸੀ Turbo, ਤੁਸੀਂ ਵੇਖੀ ਆ ਪਹਿਲਾਂ ਵੀ। ਇੱਥੋਂ ਬੰਦ ਆ ਇਹ। ਤੇ ਇੱਕ ਆਪਾਂ ਲੈ ਕੇ ਆਏ ਆ ਸੁੱਕਾ air cleaner ਤੇ ਇਹਦੇ ਲਿਆਂਦੀ ਆ ਇਹਦੀ ਭੱਠੀ। ਇਹ ਐਕਸਐਮ ਵਾਲੀ ਦੱਸ ਦੱਸੀ ਉਹਨਾਂ ਨੇ, ਪਰ ਆਪਾਂ ਤਾਂ ਇਹ ਮਾਰਕਾ ਦੇਖ ਕੇ ਲਿਆਂਦਾ, ਇਹ ਕਿਰਲੋਸਕਰ ਦਾ ਮਾਰਕਾ। ਮਲੋਟੋ ਲੈ ਕੇ ਆਏ ਆ ਜੀ ਪੰਜ ਸੌ ਰੁਪਏ ਦੀ। ਬਣੇ ਰਹੋ ਵੀਡੀਓ ਨਾਲ। ਲਓ ਜੀ, ਸਮਾਨ ਸਮੂਨ ਜਿਹੜਾ ਸੀਗਾ ਆਪਾਂ ਇਹਦਾ ਲੈ ਲਿਆ। ਆਪਣੇ ਦੂਜੇ ਟਰੈਕਟਰ ਦਾ ਪਾਵਰ ਸਟੀਅਰਿੰਗ ਦਾ ਸੀਗਾ, ਉਹ ਲੈ ਲਿਆ। ਹਾਊਸ ਪਾਈਪ ਦਾ ਟੋਟਾ, ਆਹ ਚੀਜ਼ ਆਪਾਂ ਕਢਵਾ ਦਈਏ air cleaner ਚੋਂ ਤੇ ਆਹ ਆਪਾਂ ਦੁਬਾਰੇ ਕਰਾਤਾ ਫਿੱਟ ਇਹਦੇ ਚ। ਭੱਠੀ ਆਪਾਂ ਜਿਹੜੀ ਲੈ ਕੇ ਆਏ ਸੀ ਓਰੀਜਨਲ, ਆਹ ਮਾਰਕਾ ਆਉਂਦਾ ਜੀ ਇਹਦਾ ਕਿਰਲੋਸਕਰ ਦਾ। ਇਹਦੇ ਨਟ ਨੁਟ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਘਰਾਂ।
ਹਾਂਜੀ, ਇਹਦੀ ਹੋ ਗਈ ਆ ਕਸਾ ਕਸਾਈ, ਭੱਠੀ ਆਪਾਂ ਘਸਤੀ ਆ ਇਹਦੀ, ਜਿਹੜੀ ਓਰੀਜਨਲ ਵਾਲੀ ਲੈ ਕੇ ਆਏ ਸੀ ਆਪਾਂ ਸੈਕਿੰਡ ਹੈਂਡ। ਫਿਟਿੰਗ ਫੁਟਿੰਗ ਇੱਕ ਵਾਰ ਹੋ ਗਈ ਹੈ ਤੇ ਹੁਣ ਤੁਹਾਨੂੰ ਅਸੀਂ ਵੀ ਲਗਭਗ ਚਾਰ ਸਾਲਾਂ ਤੋਂ ਇਹਦੀ ਆਵਾਜ਼ ਸੁਣਨੀ ਆ ਓਰੀਜਨਲ। ਆ ਇਹਦਾ ਪਾਇਆ ਪਿਆ ਖਲਾਰਾ ਜੇ, ਇਹਦੀ ਫਿਟਿੰਗ ਫੁਟਿੰਗ ਕਰਨ ਵਾਲੀ ਹੈ। ਚਲੋ ਇੱਕ ਵਾਰ ਇਹਨੂੰ ਖੁੱਲੇ ਨੂੰ ਦੇਖਦੇ ਹਾਂ ਚਲਾ ਕੇ। ਅਜੇ ਇਹਦਾ ਤੇਲ ਦਾ ਰਹਿੰਦੀ ਆ, ਸਪਲਾਈ ਆਊਗੀ ਤੇ ਤੇਲ ਆਊਗਾ, ਆਪਾਂ ਇਹਨੂੰ ਇੱਕ ਵਾਰ ਬੰਦ ਕਰਦੇ ਆ, ਫੇਰ ਦਿਖਾਉਣੇ ਆ ਬੜਕ ਤੁਹਾਨੂੰ। ਲਓ ਜੀ, ਕੱਸ ਲਿਆ ਇਹਨੂੰ ਇੱਕ ਵਾਰੀ। ਇੱਕ ਵਾਰ ਨਟ ਬੋਲਟ ਜੀ ਚੱਕ ਦਈਏ ਸਾਰੇ। ਹੁਣ ਲੈ ਕੇ ਰੱਬ ਦਾ ਨਾਂ ਕਰਦੇ ਆ ਸੈਲਫ ਵੀ। ਆਵਾਜ਼ ਇੱਕ ਵਾਰ ਤਾਂ ਹੋਰ ਤਰ੍ਹਾਂ ਜਿਹੀ ਲੱਗਦੀ ਆ। ਧੂੰਆਂ ਹੀ ਬਹੁਤ ਮਾਰੀ ਜਾਂਦਾ, ਮੈਨੂੰ ਲੱਗਦਾ ਤੇਲ ਤੂਲ ਜਿਹਾ ਵਾਹਵਾ ਵਧਿਆ ਹੋਇਆ।
ਹਾਂਜੀ, ਆਪਣੇ ਜਿਹੜੀ ਧੂੰਏਂ ਦੀ ਗੱਲ ਕਰਦੇ ਸੀ, ਜਿਹੜਾ ਪਹਿਲਾਂ ਟਰੈਕਟਰ ਮਾਰਿਆ, ਜਦੋਂ Turbo ਲਾਉਣ ਤੋਂ ਬਾਅਦ ਉਹਨਾਂ ਨੇ ਕੁਛ ਟਾਈਮ ਮਾਰਿਆ ਸੀ, ਪਤਾ ਨਹੀਂ ਤਾਂ ਹੈੱਡ ਦੇ ਉੱਪਰ ਜੰਮ ਜਾਂਦੀ ਹੈ ਕਾਰਬਨ ਵਗੈਰਾ। ਤਾਂ ਮੈਨੂੰ ਐਂ ਲੱਗਿਆ ਯਾਰ, ਮੈਂ ਕਿਹਾ ਤਾਂ ਮਤਲਬ ਕੰਮ ਗਲਤ ਹੋ ਗਿਆ, ਕਿਉਂਕਿ ਤੇਲ ਜੇ ਤੋਂ ਆਪਾਂ ਘਟਾਉਣਾ ਸੀ ਫਿਰ ਟਰੈਕਟਰ ਨੇ ਦਬਣਾ ਸੀ। ਅਤੇ ਪਰ ਨਹੀਂ, ਉਹ ਸੇਮ ਤੇਲ 'ਤੇ ਜਿੱਥੇ ਆਪਣਾ Turbo ਵਾਲਾ ਸੀਗਾ ਉੱਥੇ ਛੱਡ ਗਿਆ ਸੀ ਧੂੰਆਂ ਵੀਰੇ, ਸਹੀ ਹੋ ਗਿਆ ਸੀ ਜਮਾਂ।
ਕੋਈ ਕਰੀ ਮਰੇ ਡਲੇ
ਆਹੀ ਕਦੇ ਦੂਰ ਆ।
ਇਹ ਕਰਤਾ ਜੀ ਆਪਾਂ air cleaner ਫਿੱਟ ਇਹਦਾ, ਸੁੱਕੇ ਵਾਲਾ ਕੇਰਾਂ ਇੱਥੇ ਲਾ ਕੇ ਵੇਖਿਆ, ਗਾਂਹ ਵੇਖੋ ਵੀ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਇਹ ਵੀ ਆਪਾਂ ਰੱਖਾਂਗੇ ਇਹਨੂੰ ਡਬਲ, ਤੇ ਇਹ ਵੀ ਆਪਾਂ ਜਿਹੜਾ ਨਾਲ ਓਰੀਜਨਲ ਆਉਂਦਾ ਉਹ ਵੀ ਲਾਵਾਂਗੇ। ਛੇ ਇੰਚ ਵਾਲਾ ਕੇਰਾਂ ਲੱਗਿਆ ਇਹਦੇ 'ਚ। ਤੇ ਬਾਕੀ ਆਵਾਜ਼ ਦਾ ਥੋੜ੍ਹਾ ਜਿਹਾ ਚਲੋ ਆਪਣਾ ਨਾ ਸਲੈਂਸਰ ਇਹ ਇਹਦੀ ਭੱਠੀ ਭੁੱਠੀ ਜੀ ਅੰਦਰੋਂ ਕਢਵਾਈ ਹੋਈ ਸੀ ਤੇ ਥੋੜ੍ਹੀ ਜਿਹੀ ਆਵਾਜ਼ ਜਿਵੇਂ ਆਊਟ ਜਿਹੀ ਲੱਗਦੀ ਆ। ਹੁਣ ਆਪਾਂ ਇਹਦਾ ਸਲੈਂਸਰ ਵੀ ਫਿਰ ਚੇਂਜ ਕਰਾਂਗੇ, ਨਵਾਂ ਪਾਵਾਂਗੇ ਓਰੀਜਨਲ ਜਿਹੜਾ। ਤੇ ਇੱਕ ਵਾਰ ਆਹ ਦੇਖ ਲਓ, ਜਿਵੇਂ ਆਪਣਾ ਇਹ ਜਿਹੜਾ ਆਪਣਾ Turbo ਵਾਲਾ ਸੀ, ਇਹਨੂੰ ਆਪਾਂ ਬੰਦ ਨਹੀਂ ਕੀਤਾ, ਕਹਿਣ ਦਾ ਮਤਲਬ ਇਹਨੂੰ ਵੀ ਆਪਾਂ ਚਾਲੂ ਰੱਖਤਾ, ਇਹਦੇ ਨਾਲ ਸੁੱਕਾ air cleaner ਆਪਾਂ ਜੁਆਇਨ ਕਰਤਾ। ਤੇ ਬਸ ਹੁਣ ਉਹ ਆਪਣਾ ਖੁੱਲਿਆ ਪਿਆ ਉੱਥੇ, ਦਿਖਾਉਣੇ ਆ ਤੁਹਾਨੂੰ। ਇਹ ਫਿੱਟ ਕਰਾ ਲਿਆਂਦਾ ਸੀ ਇਹਦੇ ਨਾਲ ਆਪਣਾ ਉਹ ਜਿਹੜਾ ਮੋੜ ਆਪਣਾ ਉਹ ਕਢਵਾ ਵਿੱਚੋਂ ਕਢਵਾਤਾ ਇਹਦੇ ਓਰੀਜਨਲ ਦੇ। ਇਹ ਕਢਵਾ ਕੇ ਆ ਖਲਾਰਾ ਖਲੂਰਾ ਜਿਹਾ ਖਿਲ ਰਿਹਾ ਪਿਆ, ਉਹ ਆਪਣੀ ਪਹਿਲਾਂ ਵਾਲੀ ਭੱਠੀ ਸਮੇਤ ਆਪਾਂ Turbo ਖੋਲਤੀ ਆ। ਬਾਕੀ ਹੁਣ ਆਪਾਂ ਨੂੰ ਲੱਗੂਗਾ ਪਤਾ, ਵਾਹ ਵੂ ਕੇ ਵੇਖਾਂਗੇ। ਵੈਸੇ ਤਾਂ ਅਸੀਂ ਦੇਖ ਹੀ ਲਿਆ ਤੁਹਾਡੇ ਆਪਣਾ ਵੀਡੀਓ ਤੁਸੀਂ ਦੇਖ ਹੀ ਲਿਆ ਵੀ ਟਾਇਰਾਂ ਆਪਣਾ ਇੱਟਾਂ ਦੇ ਉੱਪਰ ਦੀ ਜਦੋਂ ਟਰੈਕਟਰ ਲੰਘਾਇਆ, ਕੋਈ ਜ਼ਿਆਦਾ ਫਰਕ ਤਾਂ ਨਹੀਂ ਲੱਗਿਆ ਆਪਾਂ ਨੂੰ, ਉੱਨੀ ਵੀਹ ਦਾ। ਬਾਕੀ ਚਲੋ ਸਹੀ ਤਾਂ ਵਾਹੇ ਤੋਂ ਪਤਾ ਲੱਗੂ ਆਪਾਂ ਨੂੰ। ਇਹ ਆਪਣੀਆਂ ਭੱਠੀ ਤੁਸੀਂ ਵੇਖਿਆ ਵੈਲਡ ਕਰਵਾਈ ਹੈ, ਨਾਲ ਉਹਦੇ Turbo ਕੱਲਾ ਖੁੱਲਦਾ, ਉੱਪਰ ਜਿਹੜਾ ਵਿਚਾਲੇ ਇਹਦੇ ਇਹਨੂੰ ਕੀ ਕਹਿ ਸਕਦੇ ਆਪਾਂ, Turbo ਨੂੰ ਤੇ ਭੱਠੀ ਨੂੰ ਜੋੜਨ ਵਾਸਤੇ ਜਿਹੜਾ ਵਿਚਾਲੇ ਆਪਾਂ ਬਣਾਉਣੇ ਆ ਜੁਗਾੜ ਜਿਹਾ, ਉਹ ਨਾਲ ਵੈਲਡ ਕਰਾਇਆ ਹੋਇਆ। ਤੇ ਬਣੇ ਰਹੋ ਵੀਡੀਓ ਨਾਲ।
ਦਿਖਾਉਣੇ ਆ ਫਿਰ ਤੁਹਾਨੂੰ ਫਾਈਨਲ ਫਿਟਿੰਗ। ਇਹ ਲੱਗ ਗਿਆ ਇੱਕ ਵਾਰ ਸਾਰਾ। ਹੁਣ ਇਹਦੀ ਸ਼ੋਅ ਲਾਉਣੇ ਆ ਕਿ ਨਾ ਇੱਧਰੋਂ ਇਸ ਤਰ੍ਹਾਂ ਵੈਸੇ ਲੱਗਣੀ ਚਾਹੀਦੀ ਆ ਸ਼ੋਅ, ਥੱਲੇ ਥੱਲੇ ਇਹ ਲੱਗਦਾ, ਬਾਕੀ ਫਿੱਟ ਕੀਤੇ ਤੋਂ ਲੱਗੂ ਪਤਾ।
air cleaner ਵਗੈਰਾ ਆਪਣਾ ਜਿਹੜਾ ਸਿੰਗਲ ਹੈ, ਇਹ ਹੋ ਗਿਆ ਫਿੱਟ। ਇਹਦੀ ਫਿਟਿੰਗ ਤੁਹਾਨੂੰ ਦਿਖਾਉਣੇ ਆਪਾਂ, ਫਲੈਸ਼ ਔਨ ਕਰੀਏ। ਇਹ ਫਿਟਿੰਗ ਹੋ ਗਈ ਹੈ ਜੀ ਇਹਦੀ। ਇੱਥੇ ਪਹਿਲਾਂ ਆਪਣੇ ਹੁੰਦਾ ਉਹਨੂੰ ਹਾਊਸ ਪਾਈਪ ਕਹਿ ਸਕਦੇ ਆਪਾਂ। ਆਪਾਂ ਇਹਨਾਂ ਦਾ ਵੈਸੇ ਫਿਕਸ ਹੀ ਕਰਤਾ। ਇੱਕ ਤੁਹਾਨੂੰ ਅੱਜ ਜੋੜ ਦਿਖਦਾ ਹੋਣਾ, ਇਹ ਪਾਈਪ ਇੱਕ ਦੂਜੇ ਦੇ ਵਿੱਚ ਫਸ ਗਈ ਆ, ਕਿਉਂਕਿ ਜਿਹੜੀ ਇਹਦੇ ਨਾਲ ਜਿਹੜੀ ਪਾਈਪ ਜੁੜੀ ਹੋਈ ਹੈ, ਇਹ ਇਸ ਪਾਈਪ ਨਾਲੋਂ ਥੋੜ੍ਹੀ ਜਿਹੀ ਛੋਟੀ ਹੈ। ਇਹ ਇਸ ਪਾਈਪ ਨਾਲ ਜਿਹੜੀ ਆਹ ਜੁੜੀ ਹੋਈ ਹੈ, ਸਟੀਲ ਵਾਲੀ ਹੈ ਇਹ, ਜਿਹੜੀ ਇਹਦੇ ਨਾਲ ਜੁੜੀ ਹੈ ਲੋਹੇ ਵਾਲੀ, ਇਹ ਥੋੜ੍ਹੀ ਜਿਹੀ ਆਪਾਂ ਛੋਟੀ ਕਰਕੇ ਪਾਈ ਹੈ। ਮਤਲਬ ਵੈਸੇ ਛੋਟੀ ਨਹੀਂ ਸੀ, ਆਪਾਂ ਥੋੜ੍ਹਾ ਕੱਟ ਪਾ ਕੇ ਇਹਦੇ ਵਿੱਚ ਫਸ ਫਸਮੀ ਕਰ ਕਰਤੀ ਇਹਦੇ ਵਿੱਚ। ਵੀ ਹੁਣ ਇਹਨੂੰ ਕਹਿਣ ਦਾ ਮਤਲਬ ਵੀ ਇੱਥੋਂ ਇਹ ਆਪਣਾ ਬਰਾਬਰ ਨਹੀਂ, ਇਹ ਇਹਦੇ 'ਚ ਇੱਥੋਂ ਤੱਕ ਚੜ੍ਹੀ ਹੋਈ ਹੈ ਵਿੱਚ। ਹੁਣ ਇਹਨੂੰ ਕਲੰਪ ਕਲੰਪ ਦੀ ਕਾਹੇ ਦੀ ਲੋੜ ਨਹੀਂ ਆ, ਪੂਰੀ ਪਿੱਚ ਬੈਠੀ ਹੋਈ ਆ। ਤੇ ਹੁਣ ਇਹਨੂੰ ਆਪਾਂ ਲੱਗਿਆ ਕਸਣ, ਬਣੇ ਰਹੋ ਵੀਡੀਓ ਨਾਲ। ਲਓ ਜੀ, ਇਹ ਆਪਾਂ ਕਰਤਾ ਫਿੱਟ। ਇਹ ਪਾਈਪ ਤੇ ਪਾਈਪ ਤੁਹਾਨੂੰ ਦੱਸਿਆ ਸੀ ਇਸ ਤਰ੍ਹਾਂ ਚੜ੍ਹ ਗਈ ਆ, ਤੇ ਇਹਦੇ ਅੰਦਰ ਬਾਹਰ ਵੀ ਆਪਾਂ ਅਰਲਾ ਟਾਇਟ ਜੀ ਲੈ ਕੇ ਆਏ ਸੀ। ਇੱਕ ਵਾਰ ਤਾਂ ਮਤਲਬ ਆਪਾਂ ਸੇਫਟੀ ਦਾ ਪੂਰਾ ਧਿਆਨ ਰੱਖਿਆ ਵੀ ਕਈ ਵਾਰੀ ਕੋਈ ਕਮੀ ਪੇਸ਼ੀ ਆ ਜਿਵੇਂ ਵੈਲਡਿੰਗ ਦੇ ਵਿੱਚ ਰਹਿ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਇੱਥੇ ਵੇਂਹਦੇ ਸੀ ਲਾ ਕੇ ਵੀ ਜੇ ਆਪਣਾ ਜਿਹੜਾ ਇਹ ਡਬਲ ਫਿਲਟਰ ਆ, ਆਹ ਤੁਹਾਨੂੰ ਤੁਸੀਂ ਦੇਖਿਆ ਹੀ ਆ ਜਿਹੜੀ ਆਪਣੀ Turbo ਵਾਲੀ ਪਾਈਪ ਹੈ, ਵੀ ਜੇ ਇਹਨੂੰ ਆਪਣਾ ਇੱਥੇ ਕਿਸੇ ਹਿਸਾਬ 'ਚ ਫਿੱਟ ਆ ਜਾਂਦਾ। ਫਿੱਟ ਆਉਂਦਾ ਤਾਂ ਹੈਗਾ, ਡਬਲ ਚੱਲੂਗਾ ਬਹੁਤ ਵਧੀਆ ਇੱਥੇ, ਪਰ ਇੱਕ ਇਹਦਾ ਮਤਲਬ ਚੱਕਰ ਹੈ ਵੀ ਆਪਣੀ ਸ਼ੋਅ ਨਹੀਂ ਲੱਗਣੀ। ਇੱਥੇ ਲੱਗ ਜੂਗਾ ਇੱਕ ਵੈਸੇ ਸਾਈਡ ਤੋਂ ਬੁਰਾ ਤਾਂ ਚਲੋ ਇੱਥੇ ਲੱਗੂਗਾ ਹੀ, ਪਰ ਜੇ ਆਪਾਂ ਡਬਲ ਦੀ ਗੱਲ ਕਰੀਏ ਇੱਥੇ ਆਪਣੀ ਸ਼ੋਅ ਨਹੀਂ ਲੱਗਣੀ। ਇੱਥੇ ਵੀ ਹੋ ਜੂਗਾ ਇਹ, ਇੱਥੇ ਹੋ ਗਿਆ। ਚਲੋ ਆਹ ਆਪਣਾ ਘੁੰਮ ਕੇ ਥੱਲੇ ਆ ਜਾਣਾ, ਤੇ ਆਹ ਆਪਣਾ ਦੂਸਰਾ ਪਿਆ ਕਲੰਪ ਜਿਹਾ, ਹਾਂ ਸੌਰੀ ਇਹ ਵਾਲਾ। ਹੁਣ ਆਪਾਂ ਜਾਂ ਤਾਂ ਸ਼ੋਅ ਇਹਦੀ ਮਾੜੀ ਜਿਹੀ ਲਾ ਕੇ ਦੇਖ ਲੈਂਦੇ ਹਾਂ।
ਆਹ ਲੱਗ ਗਿਆ ਜੀ ਨਾਲ। ਜੇ ਆਪਾਂ ਇੱਕ ਟਾਈਮ ਤੇ ਇਹਨੂੰ ਆਪਾਂ ਵੈਸੇ ਆਪਣਾ ਆ ਵੀ ਸਕਦਾ, ਇਹਨੂੰ ਇਹਨੂੰ ਆਪਾਂ ਘੁਮਾ ਕੇ ਥੱਲੇ ਕਰਕੇ ਦੇਖਦੇ ਹਾਂ। ਸ਼ੋ ਆਪਣੀ ਲੱਗ ਗਈ ਹੈ, ਇੱਥੇ ਆਪਣਾ ਸਹੀ ਹੈ। ਐਵੇਂ ਆਪਾਂ ਇਹਦਾ ਤਾਮ ਝਾਮ ਕਰੀ ਗਏ ਇੰਨਾ ਕੁਛ, ਤੇ ਇੰਨੇ ਕੁਛ ਕਰਨ ਦੀ ਆਪਾਂ ਨੂੰ ਲੋੜ ਹੀ ਨਹੀਂ, ਸਿੱਧਾ ਆਪਣਾ ਉੱਪਰ ਹੀ ਚੜ੍ਹ ਗਿਆ ਇਹਦੇ। ਆਹ ਡਬਲ ਹੋ ਗਿਆ ਤੇ ਸ਼ੋ ਆਪਣੀ ਲੱਗਦੀ ਹੈ। ਥੋੜ੍ਹਾ ਜਿਹਾ ਫਰਕ ਰਹਿੰਦਾ, ਉਹ ਆਪਣਾ ਜਿਹੜਾ ਉੱਪਰ ਵਾਲਾ ਇਹ ਲੱਗ ਰਿਹਾ ਕਿਉਂਕਿ ਉਹ ਨਿਸ਼ਾਨ ਪੈ ਗਿਆ। ਇਹਨੂੰ ਆਪਾਂ ਘੁਮਾ ਕੇ ਕਰਦੇ ਹਾਂ ਪਰਲੀ ਸਾਈਡ। ਇਹਦਾ ਜੀ ਆਪਾਂ ਹੁਣ ਕਰਤਾ ਇੱਥੇ ਫਾਈਨਲ ਇਸ ਜਗ੍ਹਾ ਤੇ। ਬਸ ਆ ਥੋੜ੍ਹਾ ਜਿਹਾ ਲੂਜ਼ ਆ, ਇਹਦੇ ਤੇ ਕੋਈ ਟੇਪ ਵਗੈਰਾ ਵਲੇਟ ਕੇ ਬਸ ਉੱਪਰ ਉੱਪਰੋਂ ਕਲੰਪ ਕੱਸ ਦਿਆਂਗੇ, ਕੋਈ ਇਸ਼ੂ ਨਹੀਂਗਾ। ਤੇ ਇੱਥੇ ਆਪਣਾ ਪਰਫੈਕਟ ਆ ਜਮਾਂ, ਸ਼ੋ ਲੱਗਦੀ ਆ ਜਮਾਂ ਸਹੀ ਆ। ਇਹ ਵੀ ਨਾਲ ਚੱਲੂਗਾ ਤੇ ਉਹ ਵੀ ਚੱਲੂਗਾ, ਉਹ ਆਪਾਂ ਹੋਲ ਬੰਦ ਨਹੀਂ ਕੀਤਾ। ਤੇ ਹੁਣ ਚਲੋ ਬਾਕੀ ਇਹਦੀ ਸੁਬਾਹ ਰਾਤ ਦਾ ਕੰਮ ਰਾਤ ਦਾ ਹੀ ਹੁੰਦਾ, ਸੁਬਾਹ ਕੋਈ ਮਾੜੀ ਮੋਟੀ ਇਹਦੀ ਕੋਈ ਰਹਿੰਦਾ ਹੋਇਆ ਤੇ ਇਹਦੀ ਤਸੱਲੀ ਆਪਾਂ ਉਵੇਂ ਹੋ ਜਾਣੀ ਹੈ, ਟੇਪ ਵਗੈਰਾ ਕਰ ਦਿਆਂਗੇ ਜੇ ਕਿਤੇ ਕੋਈ। ਵੈਸੇ ਤਾਂ ਇਹਨੂੰ ਆਪਾਂ ਬੰਦ ਕਰਕੇ ਦੇਖਾਂਗੇ, ਉੱਪਰੋਂ ਬੰਦ ਕਰਕੇ ਪਤਾ ਲੱਗ ਜਾਂਦਾ ਹੁੰਦਾ ਜੇ ਟਰੈਕਟਰ ਮਾੜੀ ਮੋਟੀ ਵੀ ਕਦੋਂ ਹਵਾ ਲੈਂਦਾ ਹੋਵੇ, ਟਰੈਕਟਰ ਬੰਦ ਨਹੀਂ ਹੁੰਦਾ ਹੁੰਦਾ। ਤੇ ਚਲੋ ਵੈਸੇ ਤਾਂ ਬਾਬਾ ਸਹੀ ਕਰੂਗਾ ਸਾਰਾ ਕੁਛ, ਬਾਕੀ ਰਾਤ ਦਾ ਕੰਮ ਰਾਤ ਦਾ ਹੀ ਹੁੰਦਾ। ਤੇ ਹੁਣ ਫਿਰ ਆਪਾਂ ਸੁਬਾਹ ਕਰਾਂਗੇ ਜੋ ਵੀ ਇਹਦਾ ਰਹਿ ਗਿਆ। ਦਾਤਾ ਰੱਖੇ ਸੁੱਖ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਸੋ ਆਪਣਾ ਫਾਈਨਲ ਹੋ ਗਿਆ ਸਾਰਾ। ਬਹੁਤ ਆਪਾਂ ਪਰ air cleaner ਲਾਉਣ ਵਾਸਤੇ ਪਹਿਲਾਂ ਇਹਨੂੰ ਇੱਥੇ ਫਿੱਟ ਕੀਤਾ, ਇੱਥੇ ਵੀ ਨਾ ਗੱਲ ਬਣੀ, ਪਾਈਪਾਂ ਪੂਪਾਂ ਸਭ ਬਣਵਾ ਲਈਆਂ। ਕੱਲ੍ਹ ਬਿਲਕੁਲ ਫਿੱਟ ਹੋਣ 'ਤੇ ਰੈਡੀ ਸੀਗਾ, ਮਤਲਬ ਵੀ ਚਲੋ ਹੁਣ ਆਪਾਂ ਫਿੱਟ ਕਰ ਹੀ ਦੇਣਾ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕਈ ਵਾਰੀ ਆਪਣਾ ਇਹ ਚੀਜ਼ ਰੇਡੀਏਟਰ ਜ਼ਿਆਦਾ ਚੱਲਣ ਦੇ ਨਾਲ ਗਰਮ ਵੀ ਹੋ ਜਾਂਦਾ, ਵੀ ਇਹ ਇਹਦੇ ਨਾਲ ਲੱਗਦਾ air cleaner ਨਾਲ, ਵੀ ਕੋਈ ਇਹਦੇ ਕੋਈ ਨੁਕਸਾਨ ਹੋ ਗਿਆ ਤੇ ਇੱਥੋਂ ਕੋਈ ਮਤਲਬ ਹੋ ਵੀ ਸਕਦਾ ਕੋਈ ਹਵਾ ਦੀ ਕ੍ਰੋਸਿੰਗ। ਫਿਰ ਆਪਾਂ ਇੱਥੇ ਫਿੱਟ ਕਰਤਾ ਜੀ ਇਹ ਸਿੱਧਾ ਹੀ, ਕਿਸੇ ਪਾਸੇ ਟੱਚ ਨਹੀਂ ਗਾ, ਬਿਲਕੁਲ ਸੇਫ ਹੈ, ਕਿਸੇ ਪਾਸੇ ਭੋਰਾ ਵੀ ਟੱਚ ਹੈ ਨਹੀਂ ਗਾ। ਆਹ ਦੇਖ ਸਕਦੇ ਆ। ਤੇ ਸ਼ੋ ਵੀ ਆਪਣੀ ਬਿਲਕੁਲ ਪ੍ਰੋਪਰ ਲੱਗਦੀ ਹੈ। ਇੱਕ ਵਾਰ ਤੁਸੀਂ ਇਹਦੀ ਫਿਟਿੰਗ ਦੇਖ ਲਓ।
ਇਹ ਤਾਂ ਚਲੋ ਐਜ਼ it is ਜਿਵੇਂ ਹੁੰਦਾ ਉਸੇ ਤਰ੍ਹਾਂ ਸੇਮ ਫਿਟਿੰਗ ਹੋ ਗਈ ਇਹਦੀ, ਜਿਹੜਾ ਬਾਹਰਲਾ air cleaner ਹੈ। ਬਟ ਆਪਾਂ ਡਬਲ ਦੇ ਚੱਕਰਾਂ 'ਚ ਸੀਗੇ, ਜਿਹਦੇ ਕਰਕੇ ਥੋੜ੍ਹਾ ਟਾਈਮ ਲੱਗ ਗਿਆ। ਵੀ ਇਹ ਆਪਾਂ ਕਹਿੰਦੇ ਸੀ ਚਲੋ ਇਹ Turbo ਵਾਲਾ ਜਿਹੜਾ ਪਾਈਪ ਐਕਸਟਰਾ ਲੱਗਿਆ ਇਹ ਬੰਦ ਨਾ ਕਰਨਾ ਪਵੇ, ਸੋ ਆਪਾਂ ਇਹਦੇ 'ਤੇ ਡਬਲ ਜਿਹੜਾ ਆਪਣਾ ਸੁੱਕਾ air filter ਆਉਂਦਾ ਇਹ ਲਾਤਾ ਇਹਦੇ 'ਤੇ। ਤੇ ਹੁਣ ਚਲੋ ਫਾਈਨਲ ਆ, ਤੁਹਾਨੂੰ ਸ਼ੋਅ ਵੀ ਆਪਾਂ ਲਾ ਕੇ ਦਿਖਾਉਣੇ ਆ। ਸ਼ੋਅ ਵੀ ਬਿਲਕੁਲ ਲੱਗ ਚੁੱਕੀ ਆ, ਕਿਸੇ ਪਾਸੇ ਕੋਈ ਮਤਲਬ ਟੱਚ ਨਹੀਂ ਆ। ਅੰਦਰੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਦਿਖ ਗਿਆ ਤਾਂ। ਮਤਲਬ ਅਜੇ ਵੀ ਗੁੰਜਾਇਸ਼ ਪਈ ਆ, ਬਸ ਹੁਣ ਇਹਦੇ ਸਾਈਡਾਂ ਵਾਲੇ ਪੱਲੇ ਰਹਿ ਗਏ। ਤੇ ਕਿਸੇ ਵੀ ਜੇ ਵੀਰ ਭਰਾ ਨੇ, ਕਿਉਂਕਿ ਐਂ ਹੁੰਦਾ ਵੀ ਇਹਦੇ ਵਿੱਚ ਇੱਕ ਡਬਲ ਫਿਲਟਰ, ਤੁਹਾਨੂੰ ਪਤਾ ਸੁੱਕਾ air filter ਲੱਗਿਆ ਹੁੰਦਾ ਇਹ 'ਚ, ਤੇ ਜੇ ਕਈ ਬੰਦੇ ਉਹਨੂੰ ਕੱਢ ਦਿੰਦੇ ਆ ਕਿਉਂਕਿ ਜਦੋਂ ਥੋੜ੍ਹਾ ਚੋਕ ਹੋ ਜਾਂਦਾ। ਬਸ ਹੁਣ ਇਹਦੇ ਸਾਈਡਾਂ ਵਾਲੇ ਰਹਿ ਗਏ ਪੱਲੇ ਤੇ ਬਾਕੀ ਆਪਣਾ ਕੰਮ ਨਿਬੜ ਚੁੱਕਿਆ। ਕਿਸੇ ਵੀ ਵੀਰ ਭਰਾ ਨੇ ਜੇ ਆਪਾਂ ਗੱਲ ਕਰ ਰਹੇ ਸੀ ਵੀ ਇਹਦੇ ਵਿੱਚ double air filter ਆਉਂਦਾ ਜਿਹੜਾ ਸੁੱਕੇ ਵਾਲਾ ਜਿਹਨੂੰ ਕਹਿ ਦਿੰਦੇ ਆ, ਉਹ ਜਦੋਂ ਕਈ ਵਾਰੀ ਚੋਕ ਹੋ ਜਾਂਦਾ ਤੇ ਕਈ ਬੰਦੇ ਉਹਨੂੰ ਕੱਢ ਦਿੰਦੇ ਆ। ਉਹ ਵੈਸੇ ਕੱਢਣਾ ਨਹੀਂ ਚਾਹੀਦਾ, ਉਹ ਸੇਫਟੀ ਪਰਪਸ ਵਾਸਤੇ ਬਹੁਤ ਵਧੀਆ ਚੀਜ਼ ਆ, ਕਿਉਂਕਿ ਉਹ ਲੱਗਿਆ ਹੋਵੇ ਤਾਂ ਇੱਥੋਂ ਦੀ ਬਿਲਕੁਲ ਵੀ ਮਿੱਟੀ ਨਹੀਂ ਜਾਂਦੀ। ਤੇ ਇਸੇ ਕਰਕੇ ਆਪਾਂ ਇਹ ਡਬਲ ਕਰਤਾ ਇਹਨੂੰ ਵੀ ਚਲੋ ਜੇ ਇਹ ਮਾੜਾ ਮੋਟਾ ਚੋਕ ਹੁੰਦਾ, ਇੱਧਰੋਂ ਹਵਾ ਖਿੱਚੀ ਜਾਊਗਾ ਟਰੈਕਟਰ, ਵੀ ਡਬਲ ਏਅਰ ਮਿਲੂਗੀ। ਕਹਿਣ ਦਾ ਮਤਲਬ ਕੁਛ ਹੱਦ ਤੱਕ ਟਰੈਕਟਰ ਦੀ ਪਾਵਰ ਵੀ ਇਨਕਰੀਜ਼ ਹੋਊਗੀ ਤੇ ਬਾਕੀ ਚਲੋ ਸੌਖਾ ਰਹੂਗਾ ਇੰਜਨ ਦਾ, ਵੈਸੇ ਹੀ ਪਾਵਰ ਦਾ ਫਰਕ ਪੈਣਾ ਹੀ ਪੈਣਾ। ਤੇ ਹੁਣ ਆਪਾਂ ਇਹਦਾ ਸਲੈਂਸਰ ਵੀ ਚੇਂਜ ਕਰਤਾ ਸੀ ਤੇ ਇਹਨੂੰ ਬਸ ਆਹ ਪੱਲਾ ਰਹਿ ਗਿਆ ਤੇ ਉਧਰਲਾ ਪੱਲਾ ਰਹਿ ਗਿਆ। ਹੁਣ ਆਪਾਂ ਇਹਨੂੰ ਕਰਨ ਲੱਗੇ ਆ ਸਟਾਰਟ। ਲਓ ਜੀ, ਕਾਫੀ ਸਾਲਾਂ ਤੋਂ ਕਹਿ ਸਕਦੇ ਹਾਂ ਆਪਾਂ ਟਾਈਮ ਨਹੀਂ ਗਾ, ਕਿਉਂਕਿ ਚਾਰ ਸਾਢੇ ਚਾਰ ਸਾਲ Turbo ਲੱਗੀ ਰਹੀ ਆ ਤੇ ਤੇ ਅੱਜ ਇੰਨੇ ਟਾਈਮ ਬਾਅਦ ਆਪਾਂ ਇਹਦੀ ਪੁਰਾਣੀ ਆਵਾਜ਼ ਸੁਣੀ ਹੈ ਝੋਟੇ ਦੀ। ਆ ਦਿਖਾਉਣੇ ਆ ਤੁਹਾਨੂੰ। ਚਲੋ ਹੁਣ ਬਾਕੀ ਵਾਹੁਣ ਲੱਗੇ ਆਊਗਾ ਸਵਾਦ ਤੇ ਵੀਡੀਓ ਦੀ ਕਰਨ ਲੱਗੇ ਆਪਾਂ ਸਮਾਪਤੀ। ਮਿਲਦੇ ਆ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ ਤੇ ਚੈਨਲ ਨੂੰ ਪਲੀਜ਼ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਦਿਓ ਪ੍ਰੈਸ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।